Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਉਨੱਤੀਵੀਂ, ਇੱਕ ਸਿੱਖ ਦੀ ਸਾਖੀ। ਧੰਨ ਸਤਿਗੁਰਾਂ ਦੀ ਸਿੱਖੀ ਤੇ ਧੰਨ ਸਤਿਗੁਰੂ ਜੀ ਦੇ ਸਿੱਖ, ਅੰਤ ਨਹੀਂ ਆਉਂਦਾ। ਨਾ ਇਹ ਗਿਣੇ ਜਾ ਸਕਦੇ ਹਨ ਕਿ ਸਤਿਗੁਰੂ ਜੀ ਨੇ ਕਿੰਨੇ ਤਾਰੇ, ਤੇ ਨਾ ਹੀ ਸਿੰਘਾਂ ਦੇ ਪਿਆਰ ਦੀਆਂ ਕਥਾ ਕਹਾਣੀਆਂ ਮੁੱਕ ਸਕਦੀਆਂ ਹਨ। ਦੁਪਹਿਰ ਦਾ ਵੇਲਾ ਸੀ। ਗੋਦਾਵਰੀ ਦੇ ਨਿਰਮਲ ਜਲ ਦੇ ਕਿਨਾਰੇ ਸਤਿਗੁਰੂ ਜੀ ਬਿਰਾਜਮਾਨ ਸਨ। ਉਹਨਾਂ ਦੇ ਸਨਮੁਖ ਸਿੰਘ ਤੇ ਸਤਸੰਗੀ ਪੁਰਸ਼ ਬੈਠੇ ਹੋਏ ਸਨ। ਛੋਟਾ ਜਿਹਾ ਸਤਸੰਗੀ ਧਰਮ ਦਾ ਦਰਬਾਰ ਸੀ। ਸ਼ਾਂਤੀ, ਸੱਤਿਆ, ਨਿਰਵੈਰਤਾ, ਨਿਡਰਤਾ ਤੇ ਪ੍ਰੀਤ ਧੁਨ ਦਾ ਰਾਜ ਸੀ। ਜਿਹੜਾ ਦੂਰੋਂ ਆਉਂਦਾ ਸੀ, ਬਿਨਾਂ ਕਿਸੇ ਪੈਰ ਹਿਲਾਏ ਦੇ, ਖੜਕਾ ਕੀਤੇ ਦੇ ਹੌਲੀ-ਹੌਲੀ ਚੱਲ ਕੇ ਬੜੇ ਅਦਬ ਨਾਲ ਦੀਵਾਨ ਵਿੱਚ ਬੈਠ ਜਾਂਦਾ ਸੀ। ਜਿੰਨੇ ਜਗਿਆਸੂ ਦੀਵਾਨ ਵਿੱਚ ਸਨ, ਸਾਰਿਆਂ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜੀ ਹੋਈ ਸੀ। ਅਡੋਲ ਬੈਠੇ ਹੋਏ ਸਤਿਗੁਰੂ ਵਾਹਿਗੁਰੂ ਦੇ ਜਾਪ ਨੂੰ ਜਪਦੇ ਹੋਏ ਇਉਂ ਝੂਲ ਰਹੇ ਸਨ ਜਿਵੇਂ ਹਵਾ ਦੇ ਨਾਲ ਸਰੂ ਦਾ ਬੂਟਾ ਝੂਲਦਾ ਹੈ। ਪਰਮਾਰਥ ਦੀਆਂ ਗੱਲਾਂ ਸਨ, ਸਵਾਰਥ ਦਾ ਕਿਤੇ ਨਾਮ ਨਹੀਂ ਸੀ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਸਨ, ਹੇ ਜਗਿਆਸੂ ਜਨੋ, ਮਨੁੱਖ ਜਨਮ ਨਿਰਮੋਲਕ ਹੈ। ਇਸ ਦਾ ਇੱਕ ਇੱਕ ਸਵਾਸ ਭਗਤੀ, ਸੇਵਾ, ਨੇਕੀ ਤੇ ਧਰਮ ਕਿਰਤ ਤੋਂ ਬਿਨਾਂ ਵਿਅਰਥ ਨਹੀਂ ਗਵਾਉਣਾ ਚਾਹੀਦਾ। ਮੁੜ ਕੇ ਨਹੀਂ ਮਿਲਣਾ। ਜੀਵ ਚੁਰਾਸੀ ਦੇ ਗੇੜ ਵਿੱਚ ਘੁੰਮਦਾ ਫਿਰਦਾ ਰਹਿੰਦਾ ਹੈ। ਪੂਰਬਲੇ ਕਰਮ ਹੋਣ ਤਾਂ ਹੀ ਇਹ ਜੀਵਨ ਆਨੰਦ ਪ੍ਰਾਪਤ ਹੁੰਦਾ ਹੈ। ਗੁਰੂ ਜੀ ਨੇ ਸ਼ਸਤਰਾਂ ਦਾ ਉਪਦੇਸ਼ ਵੀ ਦੇਣਾ ਕੀਤਾ। ਸਾਰੇ ਸ਼ਸਤਰ ਸਾਹਿਬਾਂ ਨੇ ਇੱਕ ਥਾਂ ਰਖਾਏ ਹੋਏ ਸਨ। ਉਹਨਾਂ ਨੂੰ ਧੂਪ ਦੇ ਕੇ, ਜੋਤ ਜਗਾ ਕੇ ਸਤਿਕਾਰਿਆ ਜਾਂਦਾ ਸੀ। ਸਾਹਿਬ ਆਖਦੇ, ਸਿੰਘੋ, ਆਉਣ ਵਾਲੇ ਸਮੇਂ ਵਿੱਚ ਹਰ ਇੱਕ ਸਿੰਘ ਦੀ ਸਹਾਇਤਾ ਅਸਤਰ ਹਥਿਆਰ ਅਸਾਂ ਦਾ ਰੂਪ ਹੋ ਕੇ ਕਰੇਗਾ। ਜਿਹੜਾ ਸਿੰਘ ਸ਼ਸਤਰਧਾਰੀ ਹੋਵੇਗਾ, ਉਹ ਹੀ ਜਿਉਂਦਾ ਰਹੇਗਾ, ਉਹ ਹੀ ਕਿਸੇ ਦੀ ਸੇਵਾ ਕਰੇਗਾ। ਸਤਿਗੁਰੂ ਜੀ ਆਪਣੇ ਪਾਸ ਹੁਣ ਇੱਕੋ ਕਿਰਪਾਨ ਰੱਖਦੇ, ਜਿਹੜੀ ਕਿਰਪਾਨ ਬਹੁਤ ਹੀ ਤੇਜ਼ ਧਾਰ ਵਾਲੀ, ਉਹਦੇ ਨਾਲ ਤਕੜੇ ਪੁਰਖ ਦੇ ਦੋ ਟੋਟੇ ਇੱਕੇ ਵਾਰ ਕੀਤੇ ਜਾ ਸਕਦੇ ਸਨ। ਉਹ ਕਿਰਪਾਨ ਕਿਸੇ ਨੇ ਪ੍ਰੇਮ ਭੇਟਾ ਕੀਤੀ ਸੀ। ਉੱਪਰਲੀ ਥਾਂ ਸਤਿਗੁਰੂ ਜੀ ਬਿਰਾਜਮਾਨ ਸਨ ਕਿ ਇੱਕ ਸਿੱਖ ਬਹੁਤ ਮੰਦੀ ਦਸ਼ਾ ਵਿੱਚ ਸਤਿਗੁਰੂ ਜੀ ਦੇ ਕੋਲ ਪੁੱਜਾ। ਉਹਦੇ ਬਸਤਰ ਲੀਰਾਂ ਲੀਰਾਂ ਹੋਏ ਹੋਏ ਸਨ, ਸਿਰ ਤੋਂ ਪੈਰਾਂ ਤੱਕ ਘੱਟਾ ਸੀ। ਉਹ ਬਹੁਤ ਹੀ ਕੰਗਾਲ ਲੱਗਦਾ ਸੀ। ਉਸ ਨੂੰ ਦੇਖ ਕੇ ਸਾਹਿਬਾਂ ਦੇ ਨੈਣਾਂ ਵਿੱਚ ਪ੍ਰੇਮ ਦਾ ਉਛਾਲ ਆ ਗਿਆ। ਜਦੋਂ ਸਿੱਖ ਨੇ ਸਤਿਗੁਰੂ ਜੀ ਦੇ ਅੱਗੇ ਮੱਥਾ ਟੇਕਿਆ ਤਾਂ ਸਿੱਖ ਦੀਆਂ ਭੁੱਬਾਂ ਨਿਕਲ ਗਈਆਂ। ਸ਼ਾਂਤਮਈ ਦਾ ਵਾਯੂਮੰਡਲ ਭੰਗ ਹੋ ਗਿਆ। ਸਾਹਿਬਾਂ ਨੇ ਛੇਤੀ ਨਾਲ ਉਸ ਦਾ ਸਿਰ ਚੁੱਕ ਲਿਆ। ਉਹਨਾਂ ਨੇ ਪੁੱਛਿਆ, ਕਿਉਂ ਪ੍ਰੇਮੀਆ, ਕੀ ਗੱਲ ਹੈ? ਤੈਨੂੰ ਕੀ ਦੁੱਖ ਹੈ? ਉਸ ਸਿੱਖ ਨੇ ਆਪਣੀ ਜੀਵਨ ਕਥਾ ਇਉਂ ਦੱਸੀ, ਮਹਾਰਾਜ, ਮੈਨੂੰ ਬਖਸ਼ਣਾ ਮੇਰੇ ਵੱਸ ਦੀ ਗੱਲ ਨਹੀਂ ਰਹੀ।
ਮੈਂ ਰਾਹ ਵਿੱਚ ਲੁੱਟਿਆ ਗਿਆ। ਮੈਂ ਆਪ ਦੀ ਭੇਟਾ ਕਰਨ ਵਾਸਤੇ ਬਹੁਤ ਸਾਰਾ ਪਦਾਰਥ ਲਿਆਇਆ ਸਾਂ, ਪਰ ਤੁਰਕਾਂ ਨੇ ਲੁੱਟ ਲਿਆ। ਸਤਿਗੁਰੂ ਜੀ, ਕੋਈ ਚਿੰਤਾ ਨਹੀਂ। ਸਤਿਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਪ੍ਰੇਮ ਦੀ ਲੋੜ ਹੈ, ਧਨ ਦੀ ਨਹੀਂ। ਕਿੱਥੋਂ ਆਇਆ ਹੈ? ਸਿੱਖ, ਮੈਂ ਕਾਬਲ ਦਾ ਰਹਿਣ ਵਾਲਾ ਬਲਾਕੀ ਮੱਲ ਹਾਂ। ਮੇਰੇ ਪਿਤਾ ਜੀ ਤੇ ਬਾਬਾ ਜੀ ਗੁਰੂ ਘਰ ਦੇ ਸ਼ਰਧਾਲੂ ਸਿੱਖ ਸਨ। ਉਹ ਤਾਂ ਆਪ ਦੇ ਦਰਸ਼ਨ ਸ੍ਰੀ ਅਨੰਦਪੁਰ ਕਰ ਗਏ ਸਨ, ਪਰ ਮੈਂ ਮੰਦਭਾਗਾ ਦਰਸ਼ਨ ਕਰਨ ਨਾ ਆਇਆ। ਆਉਣ ਆਉਣ ਕਰਦਿਆਂ ਹੀ ਕਨਸੂਆਂ ਮਿਲੀਆਂ ਕਿ ਤੁਰਕਾਂ ਨੇ ਸਤਿਗੁਰਾਂ ਨਾਲ ਯੁੱਧ ਕਰਨਾ ਆਰੰਭ ਕਰ ਦਿੱਤਾ ਹੈ। ਯੁੱਧਾਂ ਦੇ ਪਿੱਛੋਂ ਪਤਾ ਲੱਗਾ ਆਪ ਨੇ ਅਨੰਦਪੁਰ ਤਾਂ ਛੱਡ ਦਿੱਤਾ, ਪਰ ਮੇਰੇ ਅੰਦਰ ਦਰਸ਼ਨ ਕਰਨ ਦੀ ਲਗਨ ਇੱਕ ਤੜਪ ਬਣ ਗਈ। ਮੈਂ ਰਾਤ ਦਿਨੇ ਉਡੀਕਾਂ ਕਰਨ ਲੱਗਾ ਕਿ ਕਦੋਂ ਦਰਸ਼ਨ ਕਰਾਂ। ਆਖਰ ਕੁਝ ਸਿੰਘ ਮਿਲੇ। ਉਹਨਾਂ ਨੇ ਦੱਸਿਆ ਕਿ ਸਤਿਗੁਰੂ ਜੀ ਮਾਲਵੇ ਦੀ ਧਰਤੀ ਵਿੱਚ ਹਨ। ਤਲਵੰਡੀ ਸਾਬੋ ਨਗਰ ਵਿੱਚ ਮੈਂ ਬਹੁਤ ਸਾਰਾ ਧਨ ਪਦਾਰਥ ਲੈ ਕੇ ਕਾਬਲੋਂ ਤੁਰ ਪਿਆ। ਮੰਜ਼ਲਾਂ ਕੱਟਦਾ ਕੱਟਦਾ ਤਲਵੰਡੀ ਪੁੱਜਾ ਤਾਂ ਉੱਥੇ ਆਪ ਦੇ ਦਰਸ਼ਨ ਨਾ ਹੋਏ। ਮੇਰੇ ਸਾਥੀ ਤਾਂ ਉੱਥੋਂ ਪਿੱਛੇ ਚਲੇ ਗਏ, ਪਰ ਮੈਂ ਲੋਕਾਂ ਕੋਲੋਂ ਪੁੱਛਦਾ ਹੋਇਆ ਕਿ ਆਪ ਕਿਹੜੇ-ਕਿਹੜੇ ਰਾਹ ਆਏ ਜਾਂ ਕਿਸ ਅਸਥਾਨ ਤੇ ਬਿਰਾਜਮਾਨ ਹੋ, ਪਤਾ ਕਰਦਾ ਹੋਇਆ ਤੁਰਿਆ ਆਇਆ। ਵਾਹਿਗੁਰੂ ਦੇ ਭਾਣੇ ਨੂੰ ਕੌਣ ਜਾਣੇ, ਮੈਨੂੰ ਰਾਹ ਵਿੱਚ ਤਿੰਨ ਵਾਰ ਡਾਕੂਆਂ ਨੇ ਲੁੱਟਿਆ ਤੇ ਕੁੱਟਿਆ। ਮੇਰੇ ਕੋਲ ਕੋਈ ਸਮਾਨ ਨਾ ਰਿਹਾ। ਉਦਾਲੇ ਲੀੜੇ ਵੀ ਰਹਿ ਗਏ, ਉਹ ਵੀ ਪਾਟ ਗਏ, ਜੁੱਤੀ ਟੁੱਟ ਗਈ। ਮੈਂ ਨੰਗੀ ਪੈਰੀਂ ਚੱਲਣਾ ਸ਼ੁਰੂ ਕਰ ਦਿੱਤਾ। ਦਿੱਲੀ ਤੋਂ ਆਗਰੇ ਤੁਰਦਾ ਤੁਰਦਾ ਪੁੱਜਾ ਹਾਂ। ਹੇ ਮਾਲਕ, ਮੈਨੂੰ ਬਖਸ਼ੋ, ਮੈਂ ਕੰਗਾਲ ਹੋ ਗਿਆ। ਮੈਂ ਆਪ ਦੀ ਭੇਟਾ ਕੁਝ ਨਾ ਕਰ ਸਕਿਆ। ਅੱਜ ਖਾਲੀ ਹੱਥ ਆਪ ਦੇ ਦਰਸ਼ਨ ਕਰ ਰਿਹਾ ਹਾਂ। ਕਿੰਨਾ ਮੰਦਭਾਗੀ ਹਾਂ। ਸਿੱਖ ਦੀ ਜੀਵਨ ਕਥਾ ਸੁਣ ਕੇ, ਉਸ ਦੀ ਮਾੜੀ ਦਸ਼ਾ ਦੇਖ ਕੇ ਦੀਵਾਨ ਵਿੱਚ ਬੈਠੇ ਹੋਏ ਸਾਰੇ ਸਿੰਘਾਂ ਤੇ ਸ਼ਰਧਾਲੂਆਂ ਦੀਆਂ ਅੱਖਾਂ ਵਿੱਚ ਜਲ ਭਰ ਆਇਆ। ਉਹਨਾਂ ਦੀਆਂ ਜ਼ਬਾਨਾਂ ਤੋਂ ਮੱਲੋ ਮੱਲੀ ਨਿਕਲ ਗਿਆ, ਧੰਨ ਸਤਿਗੁਰੂ ਜੀ ਦੇ ਸਿੱਖ, ਧੰਨ ਸਤਿਗੁਰੂ ਜੀ ਦੇ ਸਿੱਖ, ਧੰਨ ਧੰਨ ਸਤਿਗੁਰੂ ਜੀ ਦੀ ਸਿੱਖੀ ਵਾਲੋਂ ਨਿੱਕੀ ਮਹਾ ਕਠਿਨ। ਸਤਿਗੁਰੂ ਜੀ ਨੇ ਸਿੱਖ ਨੂੰ ਉੱਪਰ ਕਰਕੇ ਗਲ ਨਾਲ ਲਾਇਆ, ਨਿਹਾਲ ਕੀਤਾ, ਵਰ ਦਿੱਤਾ। ਤੇਰੇ ਉਦਾਲੇ ਇਹ ਬਸਤਰ ਲੀਰਾਂ ਨਹੀਂ, ਸਗੋਂ ਰੇਸ਼ਮ ਦੇ ਹਨ। ਰਾਹਾਂ ਦਾ ਕੱਟਾ ਨਹੀਂ, ਕੇਸਰ ਹੈ। ਤੂੰ ਕੰਗਾਲ ਨਹੀਂ, ਸਗੋਂ ਸ਼ਾਹੂਕਾਰ ਹੈ। ਤੇਰਾ ਜਨਮ ਮਰਨ ਸੌਰ ਗਿਆ, ਤੂੰ ਨਿਹਾਲ ਹੋਇਆ। ਸਤਿਗੁਰੂ ਨਾਨਕ ਦੇਵ ਜੀ ਦੀ ਤੇਰੇ ਤੇ ਬਹੁਤ ਮਿਹਰ ਹੋਈ ਹੈ। ਇਸ ਤਰ੍ਹਾਂ ਬਚਨ ਕਰਕੇ ਸਿਦਕੀ ਸਿੱਖ ਦੇ ਬੇੜੇ ਤਾਰ ਦਿੱਤੇ। ਸਤਿਗੁਰੂ ਜੀ ਨੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਉਹ ਸਿੱਖ ਨੂੰ ਇਸ਼ਨਾਨ ਕਰਾਉਣ, ਨਵਾਂ ਪੁਸ਼ਾਕਾ ਪਹਿਨਾਉਣ ਤੇ ਪ੍ਰਸ਼ਾਦ ਛਕਾਉਣ। ਬਾਕੀ ਬਚਨ ਬਿਲਾਸ ਫਿਰ ਕੀਤੇ ਜਾਣਗੇ। ਸਤਿਗੁਰੂ ਜੀ ਦੇ ਹੁਕਮ ਦੀ ਪਾਲਣਾ ਉਸੇ ਵੇਲੇ ਹੋ ਗਈ। ਭਾਈ ਸੰਤੋਖ ਸਿੰਘ ਜੀ ਸਿੰਘ ਨੂੰ ਨਾਲ ਲੈ ਗਏ ਤੇ ਜਾ ਕੇ ਇਸ਼ਨਾਨ ਕਰਾਇਆ ਤੇ ਨਵਾਂ ਪੁਸ਼ਾਕਾ ਪਹਿਨਾਇਆ। ਇਹ ਸਿੱਖ ਸਤਿਗੁਰੂ ਜੀ ਦੇ ਅਕਾਲ ਚਲਾਣੇ ਤੱਕ ਰਿਹਾ। ਪਿੱਛੋਂ ਆਪਣੇ ਦੇਸ਼ ਨੂੰ ਤੁਰ ਗਿਆ। ਸਤਿਗੁਰੂ ਜੀ ਦੇ ਬਚਨ ਸੱਚੇ ਹੋਏ। ਉਹ ਸਿੱਖ ਬਹੁਤ ਹੀ ਅਮੀਰ ਹੋਇਆ ਤੇ ਗੁਰਸਿੱਖੀ ਨਾਲ ਪ੍ਰੇਮ ਕਰਦਾ ਰਿਹਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।